ਬਲਦੇਵ ਸਿੰਘ ਸਰਸਾ ਔਰ ਲੋਕ ਭਲਾ ਇਨਸਾਫ ਵੈਲਫੇਅਰ ਸਾਟੀ ਵੈਸੇ ਬੀਕੇ ਯੂ ਸਰਸੇ ਦੇ ਨਾਲ ਜਿਵੇਂ ਦੇਖੋ ਜੀ ਬਾਲੀਵੁੱਡ 스타 ਜਾਂ ਐਮਕੇ ਜਿਹੜੀ ਬਣੀ ਹੈ ਫਿਲਮੀ ਹੀਰੋਇਨ ਟਰੈਨਰ ਉਹਦੇ ਚੰਡੀਗੜ੍ਹ ਮੂੰਹ ਦੇ ਚਪੇੜ ਮਾਰੀ ਗਈ ਹੈ ਜੀ ਮਹਿਲਾ ਉਹ ਕੰਗਣਾ ਰੌਦੇ ਜਿਹੜੀ ਚਪੇੜ ਵੱਜੀ ਆ ਇਹ ਕਿਉਂ ਵੱਜੀ ਆ ਇਹਦਾ ਕਾਰਨ ਕੀ ਆ ਇਹ ਇੱਕ ਔਰਤ ਹੋਣ ਦੇ ਨਾਤੇ ਜੋ ਕੁਝ ਇਹ ਕਿਸਾਨੀ ਸੰਘਰਸ਼ ਦੇ ਖਿਲਾਫ ਸਾਡੀਆਂ ਬਜ਼ੁਰਗ ਔਰਤਾਂ ਨੂੰ ਇਹ ਕਹਿੰਦੀ ਸੀ ਕਿਰਾਏ ਤੇ ਲੈਂਦੀਆਂ ਨੇ ਇਹ 100-100 ਰੁਪਏ ਦਿਹਾੜੀ ਤੇ ਲੈਂਦੀਆਂ ਨੇ ਇਹ ਕੀ ਕੁਛ ਬੋਲਦੀ ਰਹੀ ਆ ਇਹ ਕਿਸਾਨਾਂ ਨੂੰ ਕੀ ਕੁਛ ਬੋਲਦੀ ਰਹੀ ਆ ਇਹਨੇ ਕਿਹੜਾ ਰਵੇ ਕਿਸਾਨ ਜਿਹੜਾ ਉਹ ਅੰਨ ਦਾਤਾ ਕਿਹਾ ਜਾਂਦਾ ਹੈ ਕਿਸਾਨ ਨੂੰ ਦੇਸ਼ ਦੀ ਰੀੜ ਦੀ ਹੱਡੀ ਮੰਨਿਆ ਜਾਂਦਾ ਹੈ ਤੇ ਕਿਸਾਨ ਆਪਣੀਆਂ ਹੱਕੀ ਮੰਗਾਂ ਵਾਸਤੇ ਜਦੋਂ ਗਿਆ ਸੀ ਤੇ ਉਹਨਾਂ ਦੀ ਆਵਾਜ਼ ਬੰਨ ਦੀ بجائے ਇਹਦਾ ਫਰਜ ਇਹ ਬਣਦਾ ਸੀ ਕਿ ਇਹ ਕਿਸਾਨਾਂ ਦੀ ਗੱਲ ਕਰਦੀ ਤੇ ਕਿਸਾਨਾਂ ਦੀ ਗੱਲ ਕਰਨ ਦੀ بجائے ਇਹ ਸਾਡੇ ਖਰਾਬ ਬੋਲਦੀ ਰਹੀ ਆ ਔਰ ਸਾਡੇ ਜਿਹੜੇ ਨੌਜਵਾਨ 750 ਕਿਸਾਨ ਸਾਡਾ ਉਦੋਂ ਚੀਜ਼ ਹੋ ਗਿਆ ਜਿਹੜੇ ਲਖੀਨਪੁਰ ਖੀਰੀ ਵਾਲੇ ਉਹਨਾਂ ਦਾ ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਜਿੱਥੇ ਚਾਰ ਕਿਸਾਨ ਜਿਹੜੇ ਸੀ ਉਹ ਗੱਡੀਆਂ ਤਲੇ ਦੜੜ ਕੇ ਮਾਰੇ ਗਏ ਉੱਥੇ ਨਾਲ ਇੱਕ ਪੱਤਰਕਾਰ ਜਿਹੜਾ ਸੀ ਉਹ ਵੀ ਚੀਤ ਕੀਤਾ ਗਿਆ ਸਾਡੇ ਕਿਸਾਨ ਸ਼ਹੀਦ ਕੀਤੇ ਗਏ ਇਹ ਜਿਹੜਾ ਸਭ ਕੁਝ ਹੋਇਆ ਇਸ ਔਰਤ ਨੇ ਕਦੇ ਇਹ ਦੱਸੋ ਵੀ ਜੇ ਸਾਡੇ ਅੱਕ ਜਣੀ ਤੇ ਜਿਹੜੀਆਂ ਔਰਤ ਪਹਿਲਵਾਨ ਸਨ ਜਿਨ੍ਹਾਂ ਨੇ ਦੇਸ਼ ਦਾ ਨਾਂ ਰੋਸ਼ਨ ਕੀਤਾ ਸੀ ਕਿਤੇ ਉਹਨਾਂ ਦੇ ਅੱਖ ਚ ਵੀ ਕਿਤੇ ਬੋਲੀ ਸੀ ਇਹ ਅੱਜ ਤੱਕ ਉਸ ਪਾਰਟੀ ਦੇ ਨਾਲ ਰਹਿ ਕੇ ਜਿਨ੍ਹਾਂ ਨੇ ਮਤਲਬ ਕਿ ਘੱਟ ਗਿਣਤੀਆਂ ਦੇ ਉੱਤੇ ਹਮਲੇ ਕਿਸਾਨਾਂ ਦੇ ਉੱਤੇ ਹਮਲੇ ਆਮ ਮਜ਼ਦੂਰਾਂ ਤੇ ਹਮਲੇ ਔਰ ਜਿਹੜੀਆਂ ਮਾਸੂਮ ਲੜਕੀਆਂ ਦਲਿਤ ਪਰਿਵਾਰਾਂ ਦੀਆਂ ਲੜਕੀਆਂ ਉਹਨਾਂ ਤੇ ਬਲਾਤਕਾਰ ਕਰਕੇ ਉਹਨਾਂ ਦੀਆਂ ਡੱਡ ਬਾਡੀਆਂ ਵੀ ਉਹਨਾਂ ਦੇ ਪਰਿਵਾਰਾਂ ਉਹਨਾਂ ਦਿੱਤੀਆਂ ਗਈਆਂ ਇਹ ਉਸ ਪਾਰਟੀ ਦੇ ਨਾਲ ਚੱਲ ਕੇ ਤੇ ਇਹ ਔਰਤਾਂ ਦੇ ਖਿਲਾਫ ਬੋਲੇ ਤੇ ਇਹਨਾਂ ਜਦੋਂ ਰੌਲਾ ਪਾਉਂਦੀ ਸੀ ਤੇ ਜਿਹੜੀ ਫਿਰ ਸਾਡੀ ਆਓ ਚੰਡੀਗੜ੍ਹ 에어ਪੋਰਟ ਅੱਡੇ ਦੇ ਉੱਤੇ ਚੰਡੀਗੜ੍ਹ ਦੇ ਉੱਤੇ ਜਿਹੜੀ ਸਾਡੀ ਸ਼ੇਰਨੀ ਧੀ ਨੇ ਥੱਪੜ ਮਾਰਿਆ ਕੋਈ ਮਾਰਾ ਨਹੀਂ ਕੀਤਾ ਚੰਗਾ ਕੀਤਾ ਯਾਰ ਉਹਨੂੰ ਥੱਪੜ ਵੱਜਣ ਤੋਂ ਬਾਅਦ ਫਿਰ ਉਹਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਆਤਵਾਦ ਵਧ ਰਿਹਾ ਹੈ ਜਿਹੜਾ ਤੁਸੀਂ ਜਿਹੜਾ ਸਾਡਾ ਬੱਚਾ ਨੌਜਵਾਨ ਸ਼ਹੀਦ ਕੀਤਾ ਸ਼ੁਭ ਕਰਨ ਉਹ ਤੁਹਾਡਾ ਹੱਤਵੱਦ ਨਹੀਂ ਤੁਸੀਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਦਿੱਲੀ ਅਸੀਂ ਜਾ ਨਹੀਂ ਸਕਦੇ ਜੇ ਅਸੀਂ ਦਿੱਲੀ ਜਾਣੇ ਆ ਤੇ ਅੱਤਵਾਦੀ ਆ ਆਪਣੇ ਹੱਕਾਂ ਦੀ ਗੱਲ ਕਰਦੇ ਆ ਅੱਤਵਾਦੀ ਆ ਸ਼ੁੱਭ ਕਰਨੇ ਕੀ ਕੀਤਾ ਸੀ ਕਿਹੜੇ ਹਥਿਆਰ ਸੀ ਉਹਦੇ ਕੋਲੇ ਇਹ ਕਹਿੰਦੇ ਸੀ ਇਹ ਹਥਿਆਰ ਬੰਦ ਹੋ ਕੇ ਆ ਗਿਆ ਇਹਨਾਂ ਨੇ ਦਿੱਲੀ ਜਾ ਕੇ ਨੁਕਸਾਨ ਕਰ ਦੇਣਾ ਇਹਨਾਂ ਨੇ ਪਤਾ ਨਹੀਂ ਕੀ ਕਰ ਦੇਣਾ ਅੱਜ ਤੱਕ ਸਾਡੇ ਕਿਸਾਨਾਂ ਨੇ 5 ਮਹੀਨੇ ਚੱਲੇ ਨੇ ਮੋਟਰਸਾਂ ਚੱਲਦੇ ਨੂੰ ਕਿਸੇ ਇੱਕ ਨੂੰ ਫੁਰਦੀ ਮਾਰਿਆ 13 ਮਹੀਨੇ ਪਹਿਲਾਂ ਦਿੱਲੀ ਤੇ ਰਹੇ ਕਿਸੇ ਨੂੰ ਕੰਕਰ ਨਹੀਂ ਮਾਰੇ ਤੁਹਾਨੂੰ ਪਤਾ ਹੋਵੇਗਾ ਜਦੋਂ ਅਸੀਂ ਦਿੱਲੀ ਤੋਂ ਵਾਪਸ ਆਏ ਤੇ ਉਥੋਂ ਦੀਆਂ ਜਿਹੜੀਆਂ ਲੜਕੀਆਂ ਸੀ ਉਹ ਸਾਡੇ ਗਲਗਲ ਗੱਲ ਲੱਗ ਲੱ ਕੇ ਰੋਈਆਂ ਭਈ ਅੰਕਲ ਜੀ ਅਸੀਂ ਭੁੱਲ ਨਹੀਂ ਸਕਦੇ ਤੁਹਾਡੇ ਪਿਆਰ ਨੂੰ ਕਿਸ ਤਰ੍ਹਾਂ ਸਾਨੂੰ ਉਥੇ ਲੋਕਾਂ ਨੇ ਪਿਆਰ ਦਿੱਤਾ ਅਸੀਂ ਉਹ ਲੋਕ ਜਿਹੜੇ ਪਿਆਰ ਕਰਨ ਵਾਲੇ ਤੇ ਸਾਨੂੰ ਇਹ ਸਾਨੂੰ ਗੋਲੀਆਂ ਚਲਾਉਣ ਸਾਡੇ ਤੇ ਸਾਨੂੰ ਛੇਕ ਕਰਨ ਔਰ ਸਾਨੂੰ ਇਹ ਆਤਵਾਦੀ ਅਤੰਕਵਾਦੀ ਦੇਸ਼ਦ్రోਹੀ ਕਹਿ ਤੇ ਜੇ ਇਹ ਸਾਡੇ ਤੇ ਇਸ ਤਰ੍ਹਾਂ ਦੇ ਲਮਸ ਵਰਤਣਗੇ ਜਿਹੜੀਆਂ ਸਾਡੇ ਘਰਾਂ 'ਚ ਸਾਡੀਆਂ ਜਮੀਆਂ ਹੋਈਆਂ ਧੀਆਂ ਨੇ ਕੀ ਉਹਨਾਂ 'ਚ ਅਣਖ ਨਹੀਂ ਹੈਗੀ ਜੇ ਇਹ ਭਾਜਪੀ ਦੇ ਕਹਿ ਦਿੱਤੇ ਇਸ ਤਰ੍ਹਾਂ ਕਰ ਸਕਦੀ ਆ ਉਹਨਾਂ ਦੇ ਇਸ਼ਾਰਿਆਂ ਤੇ ਚੱਲਦੀ ਹੋਈ ਜੇ ਇਹ ਤਰ੍ਹਾਂ ਕਰ ਸਕਦੀ ਆ ਤੇ ਸਾਡੇ ਘਰਾਂ 'ਚ ਵੀ ਜਿਹੜੀਆਂ ਜਮੀਆਂ ਸਾਡੀਆਂ ਧੀਆਂ ਪੈਣਾ ਨੇ ਉਹਨਾਂ ਦੇ ਵਿੱਚ ਵੀ ਅਣਖ ਹੈਗੀ ਆ ਉਹ ਵੀ ਫਿਰ ਇਸ ਚੀਜ਼ ਦਾ ਬਦਲਾ ਜਿਹੜੀਆਂ ਉਹ ਲੈ ਸਕਦੀ ਆ ਕੋਈ ਕਹ ਰਿਹਾ ਨੇ ਕਿ ਵਧੀਆ ਹੋਇਆ ਜਿਹੜਾ ਚ ਪੇੜ ਵੱਜੀਆ ਤਾਂ ਬਹੁਤ ਸਾਰੇ ਉਹਦੇ ਔਰਤ ਦੇ ਤੇ ਪੇੜ ਨਹੀਂ ਸੀ ਵੱਜਣੀ ਜੀ ਚਾਹੇ ਉਹਨੇ ਮਾੜੇ ਲੱਭ ਬੋਲੇ ਨੇ ਕਿਵੇਂ ਦੇ ਔਰਤ ਦੇ ਚਪੇੜ ਕਿਸੇ ਮਰਦ ਨੇ ਨਹੀਂ ਮਾਰੀ ਔਰਤ ਦੇ ਚਪੇੜ ਔਰਤ ਨੇ ਹੀ ਮਾਰੀ ਆ ਤੇ ਜੇ ਔਰਤ ਨੇ ਜਿਹੜੀ ਔਰਤ ਇਹ ਔਰਤ ਕਿਉਂ ਬੋਲਦੀ ਰਹੀ ਹੈ ਨਾ ਜੇ ਇਹ ਔਰਤ ਇਸ ਤਰ੍ਹਾਂ ਬੋਲ ਸਕਦੀ ਆ ਇਹਨਾਂ ਮਾੜਾ ਬੋਲ ਸਕਦੀ ਆ ਕਿਸਾਨਾਂ ਦੇ ਪ੍ਰਤੀ ਸਾਡੀਆਂ ਔਰਤਾਂ ਦੇ ਪ੍ਰਤੀ ਸਾਡੀਆਂ ਧੀਆਂ ਪਾਣੇ ਦੇ ਪ੍ਰਤੀ ਇਹ ਬੋਲ ਸਕਦੀ ਆ ਜੇ ਇਹਨਾਂ ਦੀ ਪਾਰਟੀ ਸਾਡੇ ਨੌਜਵਾਨ ਬੱਚਿਆਂ ਨੂੰ ਗੋਲੀਆਂ ਮਾਰ ਕੇ ਛਣ ਨਿਸ਼ਾਨੀ ਕਰ ਸਕਦੀ ਆ ਗੋਲੀਆਂ ਚ ਪਾ ਕੇ ਉਹਨਾਂ ਨੂੰ ਭੰਨ ਉਹਨਾਂ ਦੀ ਹੱਡੀਆਂ ਕੋਲ ਭੰਨ ਦਿੰਦੇ ਆ ਤੇ ਫਿਰ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਜੇ ਉਹ ਤੇ ਥੱਪੜ ਮਾਰ ਕੇ ਕੜੀ ਆਖਰ ਆ ਗਿਆ ਕੋਈ ਚੱਕਰ